ਦੋਸਤੋ, ਅੱਜ ਜੇਕਰ ਅਸੀਂ punjab ਦੇ ਪੁਰਾਣੇ ਕਲਾਕਾਰਾਂ ਵਿੱਚ ਦੁਗਾਣਾ ਜੋੜੀਆਂ ਦੀ ਗੱਲ ਕਰਦੇ ਹਾਂ ਤਾਂ ਮੁਹੰਮਦ ਸਦੀਕ ਅਤੇ ਬੀਬਾ ਰਣਜੀਤ ਕੌਰ ਦੀ ਜੋੜੀ ਦਾ ਨਾਮ ਸਭ ਤੋਂ ਮੂਹਰਲੀਆਂ ਕਤਾਰਾਂ ਦੇ ਵਿੱਚ ਆਉਂਦਾ ਹੈ, ਕਿਉਂਕਿ ਇਹਨਾਂ ਨੇ ਦੁਗਾਣਾ ਗਾਣਿਆਂ ਨੂੰ ਇਕੱਲਾ ਗਾਇਆ ਹੀ ਨਹੀਂ ਬਲਕਿ ਆਪਣੇ ਉੱਤੇ ਹੰਢਾਇਆ ਤੇ ਉਹਨਾਂ ਦੇ ਵਿੱਚ ਵਿਚਰੇ ਹਨ, ਜਿਸ ਕਰਕੇ ਲੋਕਾਂ ਨੇ ਇਸ ਜੋੜੀ ਨੂੰ ਸਿਰ ਅੱਖਾਂ ਤੇ ਬਿਠਾ ਕੇ ਰੱਖਿਆ। ਮੁਹੰਮਦ ਸਦੀਕ ਦੇ ਬਾਰੇ ਤਾਂ ਤੁਸੀਂ ਸਾਰੇ ਕਾਫੀ ਜਾਣਕਾਰੀ ਰੱਖਦੇ ਹੋ, ਪਰ ਉਹਨਾਂ ਦੇ ਨਾਲ 36 ਸਾਲ ਗਾਉਣ ਵਾਲੀ ਬੀਬਾ ਰਣਜੀਤ ਕੌਰ ਬਾਰੇ ਸਾਨੂੰ ਬਹੁਤ ਘੱਟ ਸੁਣਨ ਦੇਖਣ ਨੂੰ ਮਿਲਦਾ ਹੈ। ਕੌਣ ਹੈ ਬੀਬੀ ਰਣਜੀਤ ਕੌਰ? ਕਿਵੇਂ ਉਹ ਗਾਇਕੀ ਦੇ ਵਿੱਚ ਆਏ? ਮੁਹੰਮਦ ਸਦੀਕ ਦੇ ਨਾਲ ਉਹਨਾਂ ਦਾ ਮੇਲ ਮਿਲਾਪ ਕਿਵੇਂ ਹੋਇਆ? 36 ਸਾਲ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਮੁਹੰਮਦ ਸਦੀਕ ਅਤੇ ਬੀਬਾ ਰਣਜੀਤ ਕੌਰ ਦੀ ਇਹ ਜੋੜੀ ਆਖਰ ਟੁੱਟ ਕਿਉਂ ਗਈ? ਕਿਸ ਗੱਲ ਨੂੰ ਲੈ ਕੇ ਦੋਹਾਂ ਦੇ ਵਿੱਚ ਝਗੜਾ ਹੋਇਆ ਸੀ? ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਦੀ ਵੀਡੀਓ ਵਿੱਚ ਚਰਚਾ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਬੀਬਾ ਰਣਜੀਤ ਕੌਰ ਦਾ ਜਨਮ 19 ਅਕਤੂਬਰ 1950 ਨੂੰ ਰੋਪੜ ਜ਼ਿਲ੍ਹੇ ਦੇ ਪਿੰਡ ਉੱਚਾ ਖੇੜਾ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਗਿਆਨੀ ਆਤਮਾ ਸਿੰਘ ਸੀ। ਬੀਬੀ ਰਣਜੀਤ ਕੌਰ ਨੇ ਆਪਣੀ 8ਵੀਂ ਤੱਕ ਦੀ ਪੜ੍ਹਾਈ ਰੋਪੜ ਰਹਿੰਦੇ ਹੋਏ ਆਪਣੇ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ। ਇਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਲੁਧਿਆਣੇ ਆ ਕੇ ਰਹਿਣ ਲੱਗਾ, ਜਿੱਥੇ ਰਣਜੀਤ ਕੌਰ ਨੇ 10 ਜਮਾਤਾਂ ਪਾਸ ਕੀਤੀਆਂ। ਉਹਨਾਂ ਦਾ ਪਿਤਾ ਗਿਆਨੀ ਆਤਮਾ ਸਿੰਘ ਲੁਧਿਆਣੇ ਦੀ ਇੱਕ ਫੈਕਟਰੀ ਦੇ ਵਿੱਚ ਬਿਜਲੀ ਮਕੈਨਿਕ ਦਾ ਕੰਮ ਕਰਦਾ ਸੀ। ਵੈਸੇ ਤਾਂ ਰਣਜੀਤ ਕੌਰ ਨੂੰ ਗਾਉਣ ਦਾ ਸ਼ੌਂਕ ਥੋੜ੍ਹਾ ਬਚਪਨ ਤੋਂ ਹੀ ਸੀ, ਪਰ ਜਦੋਂ ਉਹ ਥੋੜ੍ਹੀ ਵੱਡੀ ਹੋਈ ਤਾਂ ਉਦੋਂ ਉਹ ਸਮਾਂ ਸੀ ਜਦੋਂ ਰੇਡੀਓ ਉੱਤੇ punjab ਦੀ ਕੋਇਲ ਸੁਰਿੰਦਰ ਕੌਰ ਕੂਕਿਆ ਕਰਦੀ ਸੀ। ਸੁਰਿੰਦਰ ਕੌਰ ਦਾ ਗੀਤ ਚੰਨ ਵੇ ਮੈਂ ਸ਼ੌਂਕਣ ਮੇਲੇ ਦੀ, ਇਹ ਗੀਤ ਰਣਜੀਤ ਕੌਰ ਦੇ ਦਿਲ ਨੂੰ ਬੜਾ ਜ਼ਿਆਦਾ ਟੁੰਬਦਾ ਸੀ। ਇਹ ਗੀਤ ਉਹ ਆਪਣੇ ਸਕੂਲ ਦੇ ਵਿੱਚ ਵੀ ਉੱਚੀ ਉੱਚੀ ਗਾ ਕੇ ਸੁਣਾਇਆ ਕਰਦੀ ਸੀ। ਰਣਜੀਤ ਕੌਰ ਦੀ ਗਾਉਣ ਪ੍ਰਤੀ ਲਗਨ ਅਤੇ ਸੁਰੀਲੀ ਆਵਾਜ਼ ਨੇ ਉਹਨਾਂ ਦੇ ਪਿਤਾ ਗਿਆਨੀ ਆਤਮਾ ਸਿੰਘ ਨੂੰ ਵੀ ਕਾਫੀ ਪ੍ਰਭਾਵਿਤ ਕੀਤਾ। ਆਤਮਾ ਸਿੰਘ ਵੀ ਚਾਹੁੰਦਾ ਸੀ ਕਿ ਉਸ ਦੀ ਬੇਟੀ ਗਾਇਕੀ ਦੇ ਵਿੱਚ ਕਦਮ ਰੱਖੇ ਅਤੇ ਗਾਇਕੀ ਦੇ ਵਿੱਚ ਉਸ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਹੋਵੇ। ਪ੍ਰੋਫੈਸ਼ਨਲ ਗਾਇਕੀ ਸਿੱਖਣ ਲਈ ਰਣਜੀਤ ਕੌਰ ਦੇ ਪਿਤਾ ਨੇ ਉਸ ਦਾ ਬਹੁਤ ਸਾਥ ਦਿੱਤਾ। ਸੰਗੀਤ ਦੀਆਂ ਮੁੱਢਲੀਆਂ ਬਰੀਕੀਆਂ ਸਿੱਖਣ ਲਈ ਰਣਜੀਤ ਕੌਰ ਨੂੰ ਉਸਤਾਦ ਬਾਕਰ ਹੁਸੈਨ ਦੇ ਕੋਲ ਭੇਜਿਆ, ਜਿੱਥੋਂ ਰਣਜੀਤ ਕੌਰ ਨੇ ਗਾਇਕੀ ਦੀ ਮੁੱਢਲੀ ਤਾਲੀਮ ਹਾਸਲ ਕੀਤੀ। ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਰਣਜੀਤ ਕੌਰ ਨੇ ਉਸ ਸਮੇਂ ਦੇ ਕਾਫੀ ਮਸ਼ਹੂਰ ਕਲਾਕਾਰ ਚਾਂਦੀ ਰਾਮ ਚਾਂਦੀ ਦੇ ਨਾਲ ਸਟੇਜਾਂ ਉੱਤੇ ਰਵਾਇਤੀ ਤੌਰ ਤੇ ਗਾਉਣਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਹੌਲੀ-ਹੌਲੀ ਲੋਕਾਂ ਦੇ ਵਿੱਚ ਰਣਜੀਤ ਕੌਰ ਦੀ ਪਹਿਚਾਣ ਬਣਨੀ ਸ਼ੁਰੂ ਹੋ ਗਈ। ਰਣਜੀਤ ਕੌਰ ਨੇ ਆਪਣਾ ਪਹਿਲਾ ਗੀਤ ਗਾਇਕ ਅਮਰ ਸਿੰਘ ਸ਼ੇਰਪੁਰੀ ਦੇ ਨਾਲ ਰਿਕਾਰਡ ਕਰਵਾਇਆ। ਹੁਣ ਗੱਲ ਕਰਦੇ ਹਾਂ ਰਣਜੀਤ ਕੌਰ ਦੇ ਮੁਹੰਮਦ ਸਦੀਕ ਦੇ ਨਾਲ ਹੋਏ ਮੇਲ ਮਿਲਾਪ ਬਾਰੇ। ਹੋਇਆ ਇੰਜ ਕਿ ਇੱਕ ਦਿਨ ਮੁਹੰਮਦ ਸਦੀਕ ਆਪਣੇ ਗੀਤ ਰਿਕਾਰਡ ਕਰਵਾ ਕੇ ਕੰਪਨੀ ਤੋਂ ਬੱਸ ਰਾਹੀਂ ਵਾਪਸ ਆ ਰਿਹਾ ਸੀ।
ਬੱਸ ਦੇ ਵਿੱਚ ਹੀ ਉਸ ਦੀ ਮੁਲਾਕਾਤ ਗਿਆਨੀ ਆਤਮਾ ਸਿੰਘ ਅਤੇ ਉਸ ਦੀ ਬੇਟੀ ਬੀਬਾ ਰਣਜੀਤ ਕੌਰ ਦੇ ਨਾਲ ਹੋਈ। ਉਸ ਵਕਤ ਮੁਹੰਮਦ ਸਦੀਕ ਦੇ ਕਾਫੀ ਸਾਰੇ ਗੀਤ ਰਿਕਾਰਡ ਹੋ ਚੁੱਕੇ ਸਨ। ਮੁਹੰਮਦ ਸਦੀਕ ਨੇ ਵੀ ਪਹਿਲਾਂ ਰਣਜੀਤ ਕੌਰ ਨੂੰ ਗਾਉਂਦੇ ਹੋਏ ਕਿਤੇ ਸੁਣਿਆ ਸੀ। ਬੱਸ ਦੇ ਵਿੱਚ ਪਿਓ ਦੇ ਸਾਹਮਣੇ ਮੁਹੰਮਦ ਸਦੀਕ ਨੇ ਰਣਜੀਤ ਕੌਰ ਦੀ ਤਾਰੀਫ ਕੀਤੀ ਕਿ ਤੁਹਾਡੀ ਬੇਟੀ ਬਹੁਤ ਜ਼ਿਆਦਾ ਸੁਰੀਲਾ ਗਾਉਂਦੀ ਹੈ। ਗੱਲਾਂ-ਗੱਲਾਂ ਵਿੱਚ ਹੀ ਮੁਹੰਮਦ ਸਦੀਕ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਮੈਨੂੰ ਵੀ ਕਿਸੇ ਸਾਥੀ ਕਲਾਕਾਰ ਦੀ ਜ਼ਰੂਰਤ ਹੈ। ਉਸ ਵਕਤ ਰਣਜੀਤ ਕੌਰ ਵੀ ਕਿਸੇ ਵਧੀਆ ਗਾਇਕ ਸਾਥੀ ਦੀ ਭਾਲ ਦੇ ਵਿੱਚ ਸੀ। ਦੋਹਾਂ ਵਿਚਕਾਰ ਉੱਥੇ ਬੱਸ ਵਿੱਚ ਹੀ ਇਕਰਾਰਨਾਮਾ ਹੋਇਆ ਤੇ ਉਸ ਦਿਨ ਤੋਂ ਬਾਅਦ ਬੀਬਾ ਰਣਜੀਤ ਕੌਰ ਅਤੇ ਮੁਹੰਮਦ ਸਦੀਕ ਨੇ ਇਕੱਠਿਆਂ ਗਾਉਣਾ ਸ਼ੁਰੂ ਕਰ ਦਿੱਤਾ। ਦੋਹਾਂ ਦੇ ਮਿਲਣ ਦੇ ਨਾਲ ਇਹ ਜੋੜੀ ਇੰਨੀ ਹਿੱਟ ਹੋਈ ਕਿ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਸੱਥਾਂ ਵਿੱਚ ਬਸ ਇਸੇ ਜੋੜੀ ਦੇ ਹੀ ਚਰਚੇ ਹੁੰਦੇ ਸਨ। ਦੋਹਾਂ ਨੇ ਮਿਲ ਕੇ ਕਰੀਬ 36 ਸਾਲ ਇਕੱਠਿਆਂ ਗੀਤ ਰਿਕਾਰਡ ਕਰਵਾਏ, ਸਟੇਜਾਂ ਸਾਂਝੀਆਂ ਕੀਤੀਆਂ ਅਤੇ ਅਖਾੜੇ ਲਗਾਏ। ਪਰ ਇੱਥੋਂ ਇਹ ਸਵਾਲ ਉੱਠਦਾ ਹੈ ਕਿ ਜੇਕਰ ਇਹ ਦੋਵੇਂ ਇੰਨੀਆਂ ਵਧੀਆ ਬੁਲੰਦੀਆਂ ਛੂਹ ਰਹੇ ਸਨ, ਪਰ ਫਿਰ ਦੋਵਾਂ ਵਿਚਕਾਰ ਅਜਿਹਾ ਕੀ ਹੋਇਆ ਕਿ ਦੋਹਾਂ ਦੇ ਰਿਸ਼ਤੇ ਵਿੱਚ ਤਰੇੜ ਆ ਗਈ ਤਾਂ ਇਹ ਇੰਨੀ ਪੁਰਾਣੀ ਜੋੜੀ ਟੁੱਟ ਗਈ। ਇਸ ਗੱਲ ਬਾਰੇ ਚਰਚਾ ਕਰਦੇ ਹੋਏ ਬੀਬਾ ਰਣਜੀਤ ਕੌਰ ਅੱਜ ਵੀ ਬੜਾ ਮਨ ਭਰ ਲੈਂਦੀ ਹੈ ਤੇ ਕਈ ਵਾਰ ਰੋਣ ਲੱਗ ਜਾਂਦੀ ਹੈ। ਹੋਇਆ ਇੰਜ ਕਿ ਅਖਾੜੇ ਲਾਉਂਦੇ ਹੋਏ ਇੱਕ ਦਿਨ ਰਣਜੀਤ ਕੌਰ ਦੀ ਆਵਾਜ਼ ਅਚਾਨਕ ਖਰਾਬ ਹੋ ਗਈ, ਜਾਂ ਇੱਦਾਂ ਕਹਿ ਲਵੋ ਕਿ ਬਿਲਕੁਲ ਬੰਦ ਹੀ ਹੋ ਗਈ। ਮੁਹੰਮਦ ਸਦੀਕ ਇਸ ਬਾਰੇ ਜ਼ਿਕਰ ਕਰਦੇ ਹੋਏ ਦੱਸਦੇ ਕਿ ਇੱਕ ਦਿਨ ਇੱਕ ਸ਼ੋਅ ਦੇ ਦੌਰਾਨ ਬੀਬਾ ਰਣਜੀਤ ਕੌਰ ਨੂੰ ਪਾਣੀ ਦੇ ਵਿੱਚ ਕੋਈ ਜ਼ਹਿਰ ਮਿਲਾ ਕੇ ਪਿਲਾ ਦਿੱਤਾ ਗਿਆ, ਜਿਸ ਕਾਰਨ ਸ਼ੋਅ ਦੇ ਵਿੱਚ ਹੀ ਬੀਬਾ ਰਣਜੀਤ ਕੌਰ ਦੀ ਆਵਾਜ਼ ਹੀ ਚਲੀ ਗਈ। ਬਹੁਤ ਸਾਰੀ ਭੱਜ ਦੌੜ ਕੀਤੀ, ਬਹੁਤ ਸਾਰੇ ਡਾਕਟਰਾਂ ਕੋਲ ਗਏ, ਪਰ ਫਿਰ ਵੀ ਰਣਜੀਤ ਕੌਰ ਦੀ ਆਵਾਜ਼ ਪਹਿਲਾਂ ਵਰਗੀ ਨਾ ਹੋ ਸਕੀ। ਅਖੀਰ ਰਣਜੀਤ ਕੌਰ ਨੂੰ ਗਾਇਕੀ ਤੋਂ ਦੂਰ ਹੋਣਾ ਪਿਆ। ਕੁਝ ਲੋਕ ਤਾਂ ਇਹ ਵੀ ਕਹਿੰਦੇ ਹਨ ਕਿ ਬੀਬਾ ਰਣਜੀਤ ਕੌਰ ਅਤੇ ਮੁਹੰਮਦ ਸਦੀਕ ਦਾ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ, ਜਿਸ ਕਰਕੇ ਉਹ ਦੋਵੇਂ ਵੱਖ ਹੋ ਗਏ। ਪਰ ਇਸ ਗੱਲ ਨੂੰ ਰਣਜੀਤ ਕੌਰ ਮੁੱਢ ਤੋਂ ਖਾਰਜ ਕਰਦੇ ਹਨ ਕਿ ਇਹੋ ਜਿਹਾ ਕੁਝ ਵੀ ਨਹੀਂ ਸੀ ਹੋਇਆ। ਜੋ ਹੁਣ ਗਾਇਕਾ ਸਾਥਣ ਮੁਹੰਮਦ ਸਦੀਕ ਦੇ ਨਾਲ ਅਖਾੜਿਆਂ ਉੱਤੇ ਗਾ ਰਹੀ ਹੈ ਸੁਖਜੀਤ ਕੌਰ, ਉਹ ਵੀ ਬੀਬਾ ਰਣਜੀਤ ਕੌਰ ਦੀ ਹੀ ਸ਼ਾਗਿਰਦ ਹੈ ਤੇ ਮੁਹੰਮਦ ਸਦੀਕ ਦੇ ਨਾਲ ਉਸ ਨੂੰ ਬੀਬਾ ਰਣਜੀਤ ਕੌਰ ਨੇ ਹੀ ਮਿਲਾਇਆ ਸੀ। ਰਣਜੀਤ ਕੌਰ ਅੱਜਕੱਲ੍ਹ ਲੁਧਿਆਣੇ ਦੇ ਵਿੱਚ ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਨਾਲ ਰਹਿ ਰਹੇ ਹਨ। ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਬੇਸ਼ੱਕ ਰਣਜੀਤ ਕੌਰ ਦੀ ਆਵਾਜ਼ ਖਰਾਬ ਹੋ ਗਈ, ਪਰ ਉਸ ਵੱਲੋਂ ਗਾਏ ਗੀਤ ਸਦਾ ਲਈ ਅਮਰ ਹੋ ਗਏ, ਜੋ ਅੱਜ ਵੀ ਲੋਕਾਂ ਵੱਲੋਂ ਬੜੇ ਚਾਅ ਨਾਲ ਸੁਣੇ ਜਾਂਦੇ ਹਨ। ਸੋ ਦੋਸਤੋ, ਇਹ ਸੀ ਕਹਾਣੀ ਮਸ਼ਹੂਰ ਪੰਜਾਬੀ ਗਾਇਕਾ ਬੀਬਾ ਰਣਜੀਤ ਕੌਰ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।